ਜਿਹਦੇ ਮਰਜ਼ੀ ਆ ਯਾਰ।
ਨਹੀਂ, ਮੈਂ ਕਿਹਾ ਜੇ ਤੁਹਾਡੇ ਤੁਹਾਨੂੰ ਤਾਂ ਪੈਣਾ ਨਹੀਂ ਉਹਨਾਂ ਨੇ ਫਿਰ।
ਬਾਬਾ ਜੀ ਪਿੱਛੇ, ਬਾਬਾ ਜੀ ਪਿੱਛੇ, ਉਧਰ ਨੂੰ ਨਾ ਆਓ।
ਉਹ ਬਾਬਾ ਜੀ, ਮੈਂ ਕਿਸ਼ਤੀ ਫੜਨ ਲੱਗਾ ਵਾਂ।
ਆ ਕਿਸ਼ਤੀ ਤੁਸੀਂ ਆਹ ਵੇਖੋ ਨਾ, ਇਹਨੂੰ ਫੜਿਆ ਨਾ, ਕਿਤੇ ਨਹੀਂ ਜਾਣੀ।
ਇੱਥੇ ਕੰਧ ਆ ਮਿੱਠੂ, ਕੰਧ ਅਗਲੇ ਬੰਨੇ ਆਵੇ ਤੇ ਲੱਗੀ ਗ੍ਰਿਲ ਆ, ਗ੍ਰਿਲ ਲੱਗੀ ਆ ਕਿ ਕੰਧ ਆ?
ਵਾਹਿਗੁਰੂ ਜੀ। ਆਹ ਵੇਖੋ ਜੀ ਵੀਰਾਂ ਦੀਆਂ ਮੱਝਾਂ, ਉਹ ਦੋ ਮੱਝਾਂ ਗਾਵਾਂ ਬਚੀਆਂ ਆ, ਬਾਕੀ ਆ ਦੋ ਤਿੰਨ ਚੜ੍ਹਾਈ ਕਰ ਗਈਆਂ।
ਮੈਂ ਕਿਹਾ
ਇਹਨਾਂ ਵੀਰਾਂ ਦਾ ਕਹਿਣਾ ਕਿ ਵੀ ਇੱਕ ਅੱਧੇ ਦਿਨ 'ਚ ਜਦੋਂ ਇਹ ਪਾਣੀ ਆਇਆ ਵਾ, ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਭਰ ਗਿਆ, ਕਿਸੇ ਵੀਰ ਨੂੰ ਮੌਕਾ ਨਹੀਂ ਮਿਲਿਆ ਜਾਨਵਰ ਕੱਢਣ ਦਾ। ਉਧਰਲੇ ਪਾਸੇ ਕੁੱਤੇ ਨੇ, ਇਸ ਪਾਸੇ ਗਾਵਾਂ ਬੱਝੀਆਂ ਹੋਈਆਂ। ਤੇ ਇਹ ਵੀਰ ਜੀ ਆ ਜਿਨ੍ਹਾਂ ਦੇ ਪਸ਼ੂ ਆ। ਵੀਰ ਜੀ, ਕਿੰਨੇ ਜਾਨਵਰ ਸੀ?
ਗਿਆਰਾਂ ਡੰਗਰੀ।
ਵਾਹਿਗੁਰੂ, ਸਾਰੇ ਬੱਝੇ ਇੱਥੇ ਹੀ?
ਨੇ ਸਾਰੇ ਰੱਸੇ ਵੱਢੇ ਗਏ।
ਅੱਛਾ, ਕੁਝ ਰੁੜ ਗਏ ਆ?
ਪਤਾ ਨਹੀਂ ਰੁੜ ਗਿਆ, ਦੋ ਤਿੰਨ ਆ ਮਰੇ ਪਏ, ਦੋ ਤਿੰਨ ਉਹ ਚਵਾਰੀਆਂ ਜੇ ਨਿਕਲਦੀਆਂ ਬਾਜਣ ਤੇ ਬਾਜਣ।
ਵਾਹਿਗੁਰੂ ਵਾਹਿਗੁਰੂ। ਵੀਰ ਜੀ, ਕਰਦੇ ਦਾਤਰ ਫੜਾਓ ਬਾਬਾ ਜੀ।
ਪਹਿਲਾਂ ਕੁੱਤੇ ਨੂੰ ਲੈ ਆ, ਮੈਂ ਕਹਾਂ ਕੁੱਤੇ ਨੂੰ ਫੜ ਲਿਆ ਇੱਧਰੋਂ।
ਹੈ ਬਾਬਾ ਜੀ, ਵਿੱਚ ਨਾ ਕੋਈ ਆਇਓ ਪਾਣੀ ਦੇ, ਤੁਸੀਂ ਨਾ ਆਇਓ।
ਨਹੀਂ ਨਹੀਂ ਨਹੀਂ, ਰੁਕ ਜਾਓ, ਰੁਕ ਜਾਓ, ਤੁਸੀਂ ਪਾਕ ਰੱਖੋ।
ਆ ਫੜ ਕੇ ਰੱਖੋ ਤੇ ਇਹਨੂੰ।
ਆਹ ਫੜੋ ਤੁਸੀਂ, ਆਹ ਫੜੋ ਤੁਸੀਂ, ਆਹ ਫੜੋ।
ਆ ਫੜੇ ਫੜੇ। ਗਿਆਰਾਂ ਡੰਗਰ ਗੁੜ ਤੇ ਪਾ ਗਏ।
ਅੱਛਾ, ਉਹ ਫਿਰ ਬਾਕੀ ਰੁੜ ਗਏ ਆ ਰਾਤ, ਉਹ ਰੋੜੇ ਪੈ ਗਏ ਰਾਤ।
ਵਾਹਿਗੁਰੂ ਵਾਹਿਗੁਰੂ।
ਨਹੀਂ ਨਹੀਂ, ਉਹ ਪਰਲੇ ਪਾਸੇ ਵੀ ਵੇਖ ਹੈਗੇ ਯਾਰ ਗਾਈਆਂ।
ਤਿੰਨ ਹੀ ਨੇ, ਇਹ ਤੂੜੀ ਤੇ ਵੀ ਆ।
ਨਹੀਂ, ਇੱਥੇ ਤਿੰਨ, ਇੱਧਰ ਤਿੰਨ ਆ, ਉਹ ਪਰਲੇ ਪਾਸੇ ਆ।
ਉਹ ਪਰਲੀਆਂ ਵੱਖਰੀਆਂ ਬੱਝੀਆਂ ਕਿਸੇ ਦੀਆਂ।
ਉਹ ਵੱਖਰੀਆਂ, ਉਹ ਇਹਦੇ ਭਰਾ ਦੀਆਂ ਉੱਥੇ ਥਾਂ ਉੱਥੇ ਆ।
ਵਾਹਿਗੁਰੂ ਵਾਹਿਗੁਰੂ।
ਮਾਸਟਰ ਜੀ, ਆ ਤੁਹਾਨੂੰ ਰੱਸੀ ਪਾਈ ਇੱਕ ਜਾਣ ਦਾ ਫਾਇਦਾ।
ਜਾਨਵਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਜਾਨਵਰ ਵੀਰ ਦੀਆਂ ਗਿਆਰਾਂ ਮੱਝਾਂ ਸੀ,
ਇੰਨਾ ਪਾਣੀ ਨਹੀਂ ਹੈਗਾ ਹਵੇਲੀ,
ਗਾਂ ਨਹੀਂ ਜਾਇਆ ਜਾਂਦਾ ਵੀਰ, ਜਾ ਗਾਂ ਮੇਰਾ ਵੀਰ, ਕੁੱਤਾ ਫੜ ਕੇ ਵਿੱਚ ਸੁੱਟ ਦੇ।
ਕੁਝ ਰੁੜ ਗਈਆਂ। ਇਹਨੇ ਫੜ ਲੈਣੀ ਵੀਰ ਨੇ, ਇਹਨੂੰ ਤਰਨਾ ਆਉਂਦਾ। ਰੁਕ ਜਾਓ, ਰੁਕ ਜਾਓ, ਨਾ ਨਾ ਨਾ, ਇਹ ਤਾਂ ਰੁੜ ਜਾਣਾ ਉਹਨੇ।
ਜਾਓ।
ਨਹੀਂ ਇੰਨਾ ਪਾਣੀ ਨਹੀਂ ਹੈਗਾ।
ਤੂੰ ਫੜ ਵੀਰ, ਹੱਥ ਨਾਲ ਫੜ ਕੇ ਲਿਆ, ਹੱਥ ਨਾਲ ਫੜ ਕੇ ਲਿਆ ਉਹਨੂੰ।
ਉਹ ਨਾ ਇਹਨੂੰ ਲੋੜਾ ਵੀਰ, ਤੂੰ ਲਿਆ। ਅੱਗੇ ਵੀਰ ਪੱਕਾ ਥਾਂ ਵਾ, ਅੱਗੇ ਪੱਕਾ ਥਾਂ ਜੇ।
ਲਿਆ ਮੈਨੂੰ ਫੜਾ ਯਾਰ ਅੱਗੇ ਜਾ ਕੇ।
ਉਹ ਮੈਂ ਉਹ
ਹਾਏ ਹਾਏ,
ਲਿਆ।
ਆ ਮੈਨੂੰ ਜਾਣ ਦੇ, ਰੁਕ ਜਾ ਮਾਸਟਰ, ਤੂੰ ਆ ਜਾ।
ਹੱਥ ਨਾਲ। ਬਾਬਾ ਜੀ ਪਿੱਛੇ, ਬਾਬਾ ਜੀ ਸਾਰੀ ਇੱਕ ਪਾਸੇ ਨੂੰ ਮੁੜ ਜਾਣੀ ਆ,
ਬਾਬਾ ਜੀ ਆ ਵੇਖੋ ਮੈਂ
ਉਹ ਚ ਆਵਾਜ਼ ਨਾ ਚੱਲ।
ਬਾਬਾ ਜੀ ਆ ਮੈਂ ਫੜ ਕੇ ਰੱਖਿਆ ਜੇ।
ਪਲਟ ਜਾਣੀ ਆ। ਤੁਸੀਂ ਸਾਰੇ ਉਧਰਲੇ ਪਾਸੇ ਹੋ ਗਏ ਤੇ
ਫੜ ਦੇਗਾ ਕਿ ਆਵਾਂ?
ਭਾਰ ਬਰਾਬਰ ਰੱਖਣਾ ਵਾ।
ਆਇਓ ਦਾ ਡਰਿਆ ਵਿਚਾਰਾ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਆ ਜਾਓ, ਫੜੋ ਫੜੋ। ਡਰਿਆ ਡਰਿਆ ਡਰਿਆ, ਕੋਈ ਨਹੀਂ ਕਹਿਣਾ ਉਹਨੇ। ਆਰਾਮ ਨਾਲ ਫੜੋ, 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 ਕੋਈ ਨਹੀਂ ਕਹਿਣਾ ਉਹਨੇ।
ਫੜ ਲਓ, ਫੜ ਲਓ, ਫੜ ਲਓ,
ਹਾਂ, ਫੜੋ, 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 ਚੁੱਕ ਲਓ, ਚੁੱਕ ਲਓ, ਚੁੱਕ ਲਓ, ਆਰਾਮ ਨਾਲ ਚੁੱਕ ਲਓ, ਚੁੱਕ ਲਓ, ਚੁੱਕ ਲਓ, ਚੁੱਕ ਲਓ।
ਚੁੱਕ ਲਓ ਉਹਨੂੰ।
ਤੇ ਡਰਿਆ।
ਵੀਰ ਡਰਨਾ, ਚੁੱਕ ਨੂੰ ਕੋਈ ਨਹੀਂ ਹੁੰਦਾ ਵੀਰ, ਐਡੇ ਨਿੱਕੇ ਜਿਹੇ ਕੁੱਤੇ 'ਚ ਕੋਈ ਚੱਕਰ ਨਹੀਂ ਹੁੰਦਾ।
ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ ਵੀਰ ਮੇਰਾ।
ਲੱਕ ਜੋ ਲੱਕ ਜੋ ਹੱਥ ਨਾਲ ਲੱਕ ਜੋ।
ਬਾਬਾ ਜੀ, ਦੋਵਾਂ ਹੱਥਾਂ ਨਾਲ ਫੜਿਓ, ਆਰਾਮ ਨਾਲ ਲੱਕ ਚੋਂ ਫੜਿਓ, ਫੜਿਓ, ਫੜੋ, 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 ਲੈ ਆਓ ਇਹਨੂੰ।
ਫੜੋ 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 ਫੜੋ।
ਫੜੋ, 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 ਥੱਲੇ ਛੱਡ ਦਿਓ ਇਹਨੂੰ, ਉਹਦੇ ਅਗਲੇ ਪਾਸੇ ਨੂੰ।
ਚੱਲ ਬਹਿ ਉਰੇ।
ਚਲੋ
ਚੱਲ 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 ਅੱਗੇ ਚੱਲ।
ਵਾਹਿਗੁਰੂ।
ਮੈਂ ਉਹ ਸਾਈਡ ਕਰਾਂ ਉਹਨਾਂ ਆ ਰੱਖ ਹੱਥ 'ਚ।
ਹੁਣ ਬਾਬਾ ਜੀ ਅਗਲੇ ਜਿਹੜੇ ਆ ਨਾ ਉਹਨਾਂ ਜਾਨਵਰਾਂ ਦਾ।
ਹਾਂ ਚਲੋ ਕੋਈ ਨਹੀਂ, ਜਾਓ ਤੁਸੀਂ।
ਹਾਂਜੀ, ਦਾਤਰ ਫੜਾਇਓ, ਦਾਤਰ ਫੜਾਓ।
ਕੀ ਕਰਨਾ?
ਡੰਡਾ ਡੰਡਾ।
ਕੋਈ ਗੱਲ ਨਹੀਂ, ਇਹਨਾਂ ਨੂੰ ਫੜ ਕੇ ਰੱਖੋ ਬਸ।
ਆ ਬੰਦ ਕਰ ਲਈਏ ਇੰਜਣ, ਇੰਜਣ ਬੰਦ ਨਾ ਕਰ ਲਈਏ
ਇਹਨੂੰ ਹੱਥ ਪਾ ਕੇ ਰੱਖ ਵੀਰ ਮੇਰਾ, ਇਹਨੂੰ ਹੱਥ ਪਾ ਕੇ ਰੱਖ, ਪਰ ਇਹਨੂੰ ਜਾਂਦੀ ਆ। ਕੋਈ ਗੱਲ ਨਹੀਂ, ਕਰਦੇ।
ਵੀਰ ਜੀ, ਇੰਜਣ ਬੰਦ ਨਾ ਕਰ ਲਈਏ।
ਯਾਰ ਮੇਰੀ ਗੱਲ ਸੁਣੋ ਬਾਬਾ ਜੀ, ਉਹਨਾਂ ਨੂੰ ਕਿੱਦਾਂ ਖੜੀਏ?
ਬਾਬਾ ਜੀ, ਮੈਂ ਉਹ ਨਾਲ ਰੁਕ ਜਾ ਮਾਸਟਰ, ਬੰਦ ਕਰ ਲਓ ਦੋ ਮਿੰਟ,
ਹਾਂਜੀ,
ਇਹਨੂੰ ਬੰਦ ਹੀ ਕਰ ਲਓ ਉਹਨਾਂ ਨੂੰ।
ਦੋ ਮਿੰਟ ਬੰਦ ਕਰ ਲਓ ਇਹਨੂੰ।
ਉਹਨੂੰ ਉਹ ਮੈਂ ਕਿਹਾ ਹੁਣ ਡੰਗਰਾਂ ਨੂੰ ਕਿੱਦਾਂ ਸੇਫ ਜਗ੍ਹਾ ਖੜੀਏ?
ਨਹੀਂ ਜਾਂ ਤੇ ਜੇ ਉਹ ਪਰੇ ਉੱਚਾ ਹੈ ਤੇ ਉੱਥੇ ਬੰਦ ਹੋ, ਤੇ ਇਹ ਵੀਰ ਜੇ ਇੰਨਾ ਇੰਨਾ ਪਾਣੀ ਹੈ ਤੇ ਇਹਨਾਂ ਨੂੰ ਲੈ ਜੇ ਇਧਰੋਂ ਵਿੱਚੋਂ ਦੀ ਸਿੱਧਾ ਆਓ ਸਿੱਧਾ,
ਨਹੀਂ, ਉਹ ਉੱਚਾ ਨਹੀਂ ਨਾ ਹੈਗਾ ਉਹ।
ਉਹ ਤੇ ਡੰਗਰ ਖੁਰਲੀ 'ਚ ਬੈਠੇ ਆ, ਆਓ ਜਿਹੜੇ ਡੰਗਰ ਆ।
ਪਰ ਉਹਨਾਂ ਨੂੰ ਕੱਢਣਾ ਪੈਣਾ ਨਾ, ਇੱਥੇ ਤੇ ਰਹਿਣੇ ਨਹੀਂ ਇਹ। ਆਹ ਤੇ ਮੁੱਕ ਗਏ ਆ ਵੇਖੋ,
ਹਾਂ,
ਉਹ ਡੇਢ ਫੁੱਟ ਉੱਚੇ, ਉਹ ਟਰੈਕਟਰ ਲੱਗੇ।
ਉੱਥੇ ਅਗਲੇ ਪਾਸੇ ਸੁੱਕਾ ਆ।
ਮਿੱਟੂਆ ਮਾਰਾ ਧੱਕਾ ਜੇ ਕੰਧ ਡੇਪੇ ਦੇ
ਨਹੀਂ,
ਬਾਰੀ ਡਿੱਗਦੀ ਆ, ਡਿੱਗਦੀ ਆ।
ਵਾਹਿਗੁਰੂ ਜੀ, ਇਹ ਤਾਂ ਸਾਰਾ ਪਿੰਡ ਡੁੱਬਿਆ ਹੋਇਆ।
ਮਾਰ ਕੇ ਧੱਕਾ ਸੁੱਟ ਦੇ ਡੇਗਦੀ ਤੇ।
ਇਹ ਲਗਭਗ ਬਾਰਡਰ ਦਾ ਆਖਰੀ ਪਿੰਡ ਆ ਮੰਦਰਾਂ ਵਾਲੀ
ਮਾਸਟਰ ਜੀ,
ਮੇਰੀ ਗੱਲ ਸੁਣੋ।
ਤੋਂ ਅਗਲੇ ਪਾਸੇ ਆ ਨੰਗਲ
ਹਿੰਮਤ ਕਰੋ, ਉਤਰੋ।
ਨਹੀਂ ਨਹੀਂ, ਉਹ ਕਰ ਲੈਨੇ।
ਸੋਲ।
ਮੈਨੂੰ ਇਹ ਦੱਸੋ ਤੁਸੀਂ ਵੀ ਉਹਨਾਂ ਨੂੰ ਕੱਢੀਏ ਕਿੱਧਰੋਂ ਦੀ?
ਇੱਥੇ ਵੀਰਾਂ ਦੇ ਪਸ਼ੂ ਜਿਹੜੇ ਆ ਉਹ ਬੱਜੇ ਦੇ ਬੱਜੇ ਰਹਿ ਗਏ।
ਜਾਣ ਨੂੰ ਤਾਂ ਉੱਥੇ ਚੱਲ ਜਾਂਦੇ ਆ, ਉਹ ਕੋਈ ਗੱਲ ਨਹੀਂ।
ਗਿਆਰਾਂ ਪਸ਼ੂ ਸੀ, ਉਹਨਾਂ ਵਿੱਚੋਂ ਅੱਧਿਓਂ ਵੱਧ ਰੁੜ ਗਏ ਆ।
ਉਹ ਗੇਟ ਖੋਲ ਕੇ ਨਿਕਲ ਨਹੀਂ
ਆ ਤਿੰਨ ਕੁ ਇੱਥੇ ਆ ਉਹ ਜੀ ਮਰੇ ਪਏ।
ਆਹ ਬਿੱਟ ਨੂੰ ਹੱਥ ਦਿਓ, ਮੈਂ ਉਤਰਦਾ।
ਇੱਕ ਕੁੱਤਾ ਹੋਰ ਜੇ ਬਾਬਾ ਜੀ, ਇੱਕ ਕੁੱਤਾ ਹੋਰ ਜੇ।
ਆਵੇ ਰੱਖਿਆ ਰੱਖਿਆ ਫੜਿਆ ਇੱਕ ਉਹ ਕੁੱਤਾ, ਉਹ ਅਗਲਾ ਵੀ ਫੜ ਲਓ।
ਮਿੱਟੂ ਇੱਕ ਕੰਮ ਕਰ ਫਿਰ।
ਕੁੱਤੇ ਨੂੰ ਵੀਰ ਲੈ ਕੇ ਕੋਠੇ ਤੇ ਰੱਖ ਲਾ ਆਪਣੇ।
ਅਗਲੇ ਪਾਸੇ ਨੂੰ ਮਾਰੋ ਹੱਥ, ਨਿਕਲ ਜਾਓ ਗਾਂਹ ਨੂੰ।
ਆ ਇੰਨਾ ਪਾਣੀ ਹੈ ਸਿਰਫ ਆਵੇ।
ਤਾਂ ਬਾਬਾ ਜੀ ਬੜੇ ਹੋਰ ਨਾ ਪਾਇਓ, ਉਹ ਨਹੀਂ
ਨਹੀਂ ਖਾਓ।
ਮਾਸਟਰ ਜੀ,
ਪਾ- ਅਜੇ ਨਾ ਪਾਇਓ, ਖਾ ਲੈਣ ਤੋਂ ਫੇਰ ਪਾਇਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਹ ਖੁਰਲੀ ਆ, ਉੱਥੇ ਇਹਨੂੰ
ਅਜੇ ਨਾ ਪਾਇਓ, ਉਹ ਖਲਾਰਾ ਪੈ ਜਾਣਾ ਜੀ ਬਾਬਾ ਜੀ। ਇਹਨੂੰ ਖਾ ਲੈਣ ਦੋ
ਉਹ ਗੇਟ ਤੱਕ
ਠੰਡਾ ਵਾਲੀ ਗੱਲ, ਹੋਰ ਕੋਈ ਨਹੀਂ।
ਫੇਰ ਪਾਇਓ।
ਉਹੀ ਹੈ ਨਾ, ਇਹਨੂੰ ਪਾਇਆ ਜੇ ਕੁਝ ਖਾਣ ਨੂੰ?
ਉਹ ਇਹਨਾਂ ਦੀਆਂ ਲੱਤਾਂ ਸੁੰਨ ਹੋਈਆਂ।
ਉਹ ਪਾਏ
ਉਹ ਸਰਜੀਤ ਦੀ ਵੀ ਇੱਕ ਮਰ
ਡੰਡਾ ਦੇ ਦਿਓ
ਬਸ ਬਾਬਾ ਜੀ, ਉਹ ਖਾ
ਗਈ।
ਵੀਰ ਜੀ,
ਲੈਣ ਦੋ
ਇੱਕ ਕੁੱਤਾ ਹੋਰ ਜੇ, ਇਹਨੂੰ ਫੜਿਓ।
ਡੰਡਾ ਦੇ ਦਿਓ,
ਬਾਬਾ ਜੀ,
ਹਾਂਜੀ
ਛੋਟਾ ਡੰਡਾ ਦੇ ਦਿਓ ਉਹਨੂੰ।
ਉਹ ਸਰਜੀਤ ਦੀ ਮਰ ਗਈ ਗਾਈ ਇੱਕ।
ਹਾਂਜੀ, ਇਹਨਾਂ ਦਾ ਇਲਾਜ ਇਹ ਆ ਵੀ ਜਾਂ ਤੇ ਇਹਨਾਂ ਨੂੰ ਉਹ ਵੱਢ ਕੇ ਤੇ ਲੰਮਾ ਰੱਸਾ ਪਾਓ ਮਗਰ, ਇਹ ਤਰ ਲੈਣੀ ਆ ਨਾ।
ਇਹ ਤਰ ਲੈਣੀ ਆ।
ਇਹਨਾਂ ਨੂੰ ਲੈ ਜਾਈਏ ਉਧਰ ਨੂੰ।
ਬਾਬਾ ਜੀ, ਲੱਤਾਂ ਸੁੰਨ ਹੋਈਆਂ ਨਾ, ਕਿਤੇ ਤਰ ਲੈਣਾ।
ਹੈਂ
ਇਹਨਾਂ ਨੂੰ ਕੱਢੀਏ ਕਿੱਧਰੋਂ ਦੀ, ਇਹ ਦੱਸੋ ਤੁਸੀਂ।
ਲੱਤਾਂ ਸੁੰਨ ਹੋਈਆਂ ਠੰਡੇ ਪਾਣੀ ਨਾਲ ਇਹਨਾਂ ਦੀਆਂ।
ਵੀਰ ਜੀ, ਉਹ ਫੜ ਕੇ ਰੱਖੋ, ਕੀ ਕਰਦੇ ਨੇ
ਉਹ ਮੜਾ ਉਹ ਬੋਰਡ ਫੜ, ਅਜੇ ਕੀ ਕਰਨ ਡਿਆ ਵਾ?
ਏ ਯਾਰ।
ਅਜੇ ਤੂੰ ਯਾਰ ਫੋਨ ਹੀ ਫੜ ਛੱਡਦਾ ਵਾ।
ਖਲੋ ਜਾਓ, ਖਲੋ ਜਾਓ। ਤੇਰਾ ਫੋਨ ਹੀ ਨਹੀਂ ਯਾਰ ਮੁੱਕਦਾ। ਆਹ ਡੰਡਾ ਫੜਾ ਯਾਰ ਨਿੱਕਾ ਮੈਨੂੰ,
ਤੈਨੂੰ ਕਿਹਾ ਇਹਦੇ ਨਾਲ ਹੀ ਦੋ ਫੜ ਕੇ ਰੱਖ।
ਡੰਡਾ ਬਾਬਾ ਜੀ ਨਿੱਕਾ ਫੜਾ ਦਿਓ, ਮੈਂ ਗਾਂਹ ਕਿੱਦਾਂ ਜਾਵਾਂ?